ਅੰਮ੍ਰਿਤਸਰ ਸ਼ਹਿਰ ਵਿੱਚ ਬਣੀ ਕੂੜੇ ਦੀ ਸਮੱਸਿਆ ਇਸ ਵੇਲੇ ਇੱਕ ਗੰਭੀਰ ਮੁੱਦਾ ਹੈ। ਸ਼ਹਿਰ ਦੀ ਸਾਫ਼ ਸਫਾਈ ਦੀ ਵਿਵਸਥਾ ਨੂੰ ਧਿਆਨ ਵਿੱਚ ਰੱਖਦਿਆਂ Fastway ਨਿਊਜ਼ ਟੀਮ ਵੱਲੋਂ ਇੱਕ ਖਾਸ ਗੱਲਬਾਤ ਕੀਤੀ ਗਈ ਨਗਰ ਨਿਗਮ ਅੰਮ੍ਰਿਤਸਰ ਦੇ ਬ੍ਰਾਂਡ ਅੰਬੈਸਡਰ ਰਹੇ ਔਰ ਆਮ ਆਦਮੀ ਪਾਰਟੀ ਦੇ ਮਾਝਾ ਜ਼ੋਨ ਦੇ ਇੰਚਾਰਜ ਅਰਵਿੰਦਰ ਸਿੰਘ ਭੱਟੀ ਨਾਲ। ਉਹਨਾਂ ਕਿਹਾ ਕਿ ਨਗਰ ਨਿਗਮ ਵੱਲੋਂ ਇੱਕ ਨਵੀਂ ਕੰਪਨੀ ਨੂੰ ਇਸ ਦਾ ਟੈਂਡਰ ਦੇ ਦਿੱਤਾ ਗਿਆ ਹੈ, ਜਿਸ ਵੱਲੋਂ ਛੇਤੀ ਹੀ ਡੋਰ ਟੂ ਡੋਰ ਕੂੜਾ ਇਕੱਠਾ ਕੀਤਾ ਜਾਵੇਗਾ। ਇਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵੀ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ ਆਪਣਾ ਸਹਿਯੋਗ ਦੇਣ।
ਸੋ ਦੋਸਤੋ, ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ Fastway ਵੱਲੋਂ ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ, ਉਹਨਾਂ ਸੇਵਾਵਾਂ ਦੇ ਵਿੱਚ ਆਪ ਸਭ ਸ਼ਹਿਰ ਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਰਹਿੰਦਾ ਹੈ, ਅਧਿਕਾਰੀਆਂ ਦਾ ਯੋਗਦਾਨ ਰਹਿੰਦਾ ਹੈ ਔਰ ਐਸਾ ਹੀ ਇੱਕ ਯੋਗਦਾਨ ਜਿਹੜਾ ਹੈ ਉਹ ਨੇਤਾਵਾਂ ਦਾ ਵੀ ਰਹਿੰਦਾ ਹੈ। ਔਰ ਸਾਡੇ ਨਾਲ ਅੱਜ ਮੌਜੂਦ ਹਨ ਸਰਦਾਰ ਅਰਵਿੰਦਰ ਸਿੰਘ ਜੀ ਭੱਟੀ, ਜਿਹੜੇ ਕਿ ਬ੍ਰਾਂਡ ਅੰਬੈਸਡਰ ਨਿਯੁਕਤ ਕੀਤੇ ਗਏ ਸਨ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਸਵੱਛ ਭਾਰਤ ਅਭਿਆਨ ਦੇ। ਔਰ ਇਹਨਾਂ ਦੀਆਂ ਸੇਵਾਵਾਂ ਹੋਰ ਵੀ ਬਹੁਤ ਨੇ ਸ਼ਹਿਰ ਵਿੱਚ। ਤੁਸੀਂ ਦੇਖਦੇ ਹੋ ਆਮ ਚੌਂਕਾਂ ਦੇ ਵਿੱਚ ਅਨਾਉਂਸਮੈਂਟ ਕੀਤੀ ਜਾਂਦੀ ਹੈ ਘਰਾਂ ਦੀ ਸਾਫ਼ ਸਫਾਈ ਬਾਰੇ ਜਾਂ ਆਪਣਾ ਆਲਾ ਦੁਆਲਾ ਸਾਫ਼ ਰੱਖਣ ਵਾਸਤੇ, ਉਹ ਵੀ ਗਵਾ ਜਿਹੜੀ ਆਵਾਜ਼ ਗੂੰਜਦੀ ਹੈ ਉਹ ਭੱਟੀ ਸਾਹਿਬ ਦੀ ਹੁੰਦੀ ਹੈ। ਔਰ ਅੱਜ ਸਾਡੇ ਰੂਬਰੂ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ, ਕਿਉਂਕਿ ਇਹ ਅੱਜ ਕੱਲ੍ਹ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਜੀ ਪੰਜਾਬ ਦੇ ਜਿਹੜੇ ਮੀਡੀਆ ਇੰਚਾਰਜ ਨੇ ਮਾਝਾ ਜ਼ੋਨ ਦੇ, ਉਹ ਵੀ ਸੇਵਾਵਾਂ ਦੇ ਰਹੇ ਨੇ। ਔਰ ਗੱਲ ਕਰਾਂਗੇ ਅੰਮ੍ਰਿਤਸਰ ਦੇ ਸਾਫ਼ ਸਫਾਈ ਵਿਵਸਥਾ ਬਾਰੇ ਭੱਟੀ ਸਾਹਿਬ ਨਾਲ। ਭੱਟੀ ਸਾਹਿਬ, ਤੁਹਾਡਾ ਸਵਾਗਤ ਹੈ ਜੀ Fastway ਨਿਊਜ਼ ਚੈਨਲ 'ਤੇ।
Thank you very much, Ajay.
ਸਭ ਤੋਂ ਸਭ ਤੋਂ ਪਹਿਲੇ ਦੱਸੋ ਜੀ ਭੱਟੀ ਸਾਹਿਬ, ਜਿਹੜਾ ਸਵੱਛ ਜਿਹੜਾ ਆਪਾਂ ਅਭਿਆਨ ਸ਼ੁਰੂ ਕੀਤਾ ਗਿਆ ਸੀ, ਕਿੰਨੀ ਦੇਰ ਪਹਿਲੇ ਤੁਹਾਨੂੰ ਇਹ ਸੇਵਾ ਸੌਂਪੀ ਗਈ ਸੀ ਔਰ ਕੀ ਕੀ ਉਹਦੇ ਵਿੱਚ ਵਿਜ਼ਨ ਤਿਆਰ ਕੀਤੇ ਗਏ ਸਨ?
ਦੇਖੋ ਜੀ, ਸਵੱਛ ਭਾਰਤ ਇੱਕ ਕੇਂਦਰ ਸਰਕਾਰ ਦੀ ਸਕੀਮ ਸੀ।
ਜੀ।
ਉਹਦੇ 'ਚ ਮੈਨੂੰ ਅੰਮ੍ਰਿਤਸਰ ਨਗਰ ਨਿਗਮ ਵੱਲੋਂ, ਕਿਉਂਕਿ ਉਹਨਾਂ ਦਿਨਾਂ 'ਚ ਮੈਂ ਕਾਰਪੋਰੇਸ਼ਨ ਜੋਬ ਵੀ ਕਰਦਾ ਸੀ ਐਜ਼ ਆਡਿਟ ਆਫੀਸਰ, ਅਤੇ ਕਿਉਂਕਿ ਮੇਰਾ ਸ਼ੁਰੂ ਤੋਂ ਹੀ ਸਮਾਜ ਸੇਵਾ ਵੱਲ ਵੀ ਬਹੁਤ ਕੰਮ ਧਿਆਨ ਰਿਹਾ, ਅਸੀਂ ਵੱਖ ਵੱਖ ਕੈਂਪ ਵੀ ਲਗਾਉਂਦੇ ਰਹੇ ਹਾਂ।
ਜੀ।
ਸੋ ਮੇਰੀਆਂ ਇਹਨਾਂ ਸੇਵਾਵਾਂ ਨੂੰ ਮੁੱਖ ਰੱਖ ਕੇ, ਫੇਸ ਵੈਲਿਊ ਨੂੰ ਮੁੱਖ ਰੱਖ ਕੇ ਮੈਨੂੰ ਬ੍ਰਾਂਡ ਅੰਬੈਸਡਰ ਨਿਯੁਕਤ ਕੀਤਾ ਗਿਆ ਸੀ ਸਵੱਛ ਭਾਰਤ ਦਾ।
ਜੀ
ਸੋ ਸਵੱਛ ਭਾਰਤ ਦਾ ਕੰਮ ਤਾਂ ਅਸੀਂ ਕਰਦੇ ਹੀ ਹਾਂ, ਜਿਵੇਂ ਤੁਸੀਂ ਦੱਸਿਆ ਕਿ ਜਿੰਨੀਆਂ ਵੀ ਕੋਈ ਅਨਾਉਂਸਮੈਂਟਸ ਹੁੰਦੀਆਂ ਉਹ ਸਾਰੀਆਂ ਮੈਨੂੰ ਮੌਕਾ ਮਿਲਿਆ ਆਵਾਜ਼ 'ਚ ਰਿਕਾਰਡ ਕਰਾਉਣ ਦਾ।
ਜੀ ਜੀ
ਅਤੇ ਸਵੱਛ ਭਾਰਤ 'ਤੇ ਅਸੀਂ ਬਹੁਤ ਸਾਰੇ ਕੈਂਪ ਵੀ ਲਗਾਉਂਦੇ ਰਹੇ ਹਾਂ, ਬੜਾ ਕੰਮ ਕੀਤਾ। ਪਰ ਪਿਛਲੇ ਕੁਝ ਸਮੇਂ ਤੋਂ ਜਿਹੜੀ ਅਵਰਦਾ ਕੰਪਨੀ ਹੈ, ਜਿਹਨੂੰ ਕੋਲੋਂ ਕੂੜਾ ਚੁੱਕਣ ਦਾ ਕੰਮ ਅਸੀਂ ਉਹਨੂੰ ਅਲਾਟ ਕੀਤਾ ਗਿਆ ਸੀ।
ਜੀ ਜੀ ਇਹ ਕਿੰਨੇ ਸਾਲ ਪਹਿਲੇ ਇਸ ਕੰਪਨੀ ਨੂੰ ਦਿੱਤਾ ਗਿਆ ਸੀ ਇਹ ਕੰਮ ਜੀ?
ਇਹ ਦੋ ਹਜ਼ਾਰ ਇੱਕੀ 'ਚ ਦਿੱਤਾ ਸੀ।
ਅੱਛਾ ਜੀ।
ਦੋ ਹਜ਼ਾਰ ਸੋਲਾਂ ਜਦੋਂ ਅਕਾਲੀ ਗੌਰਮੈਂਟ ਸੀ ਉਦੋਂ ਐਸ ਐਲ ਕੰਪਨੀ ਸੀ। ਉਸ ਤੋਂ ਬਾਅਦ ਦੋ ਹਜ਼ਾਰ ਇੱਕੀ 'ਚ ਇਹ ਠੇਕਾ ਜਿਹੜਾ ਅਵਰਦਾ ਨੂੰ ਦਿੱਤਾ ਗਿਆ। ਪਰ ਹੈਰਾਨੀ ਵਾਲੀ ਗੱਲ ਹੈ ਕਿ ਉਹਨੂੰ ਅਸੀਂ ਰੈਗੂਲੇਟ ਨਹੀਂ ਕਰ ਸਕੇ, ਕਿਉਂਕਿ ਸ਼ਰਤਾਂ ਕੋਈ ਐਡੀਆਂ ਨਰਮ ਸੀ, ਕੋਈ ਅਸੀਂ ਸਖਤੀ ਬਹੁਤੀ ਨਹੀਂ ਕਰ ਸਕੇ।
ਜੀ।
ਕਾਰਪੋਰੇਸ਼ਨ ਦੇ ਹੱਥ 'ਚ ਕੁਝ ਵੀ ਨਹੀਂ ਸੀ। ਇਹ ਅਵਰਦਾ ਕੰਪਨੀ ਆਪਣੀ ਮਨਮਰਜ਼ੀਆਂ ਕਰਦੀ ਰਹੀ ਹੈ। ਅਤੇ ਹੁਣ ਜਦੋਂ ਸਾਡੀ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਸ ਤੋਂ ਬਾਅਦ ਹੀ ਅਸੀਂ ਇਹ ਸ਼ੁਰੂ ਕੀਤਾ ਸੀ ਮੁਹਿੰਮ ਕਿ ਇਸ ਕੰਪਨੀ ਨੂੰ ਹਟਾ ਦਿੱਤਾ ਜਾਵੇ, ਜੇ ਨਹੀਂ ਕੰਮ ਕਰਨਾ ਤਾਂ ਉਹਨੂੰ ਹਟਾ ਕੇ ਅਸੀਂ ਨਵੀਂ, ਪਰ ਸ਼ਰਤਾਂ ਇੱਦਾਂ ਦੀਆਂ ਸੀ ਕਿ ਉਹਨੂੰ ਹਟਾਇਆ ਨਹੀਂ ਸੀ ਜਾ ਸਕਿਆ।
ਜੀ।
ਹੁਣ ਬਾਈ ਅਕਤੂਬਰ ਨੂੰ ਇਹ ਕੰਪਨੀ ਖਤਮ ਹੋ ਰਹੀ ਹੈ, ਪਰ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਨਵਾਂ ਟੈਂਡਰ ਕਰਤਾ।
ਜੀ।
ਕੱਲ੍ਹ ਹੀ ਇਹ ਟੈਂਡਰ ਨਵਾਂ ਖੁੱਲ੍ਹਿਆ, ਥ੍ਰੀ ਆਰ ਮੈਨੇਜਮੈਂਟ ਕੰਪਨੀ ਨੂੰ ਮਿਲਿਆ।
ਥ੍ਰੀ ਆਰ ਮੈਨੇਜਮੈਂਟ ਕੰਪਨੀ ਹੁਣ ਬਹੁਤ ਜਲਦੀ, ਕਿਉਂਕਿ ਟੈਂਡਰ ਹੋ ਗਿਆ, ਇਸ ਤੋਂ ਬਾਅਦ ਚੰਡੀਗੜ੍ਹੋਂ ਅਪਰੂਵਲ ਆ ਕੇ ਨਾਲ ਹੀ ਵਰਕ ਆਰਡਰ ਹੋ ਜਾਏਗਾ ਅਤੇ ਘਰੋਂ ਜਿਹੜਾ ਕੂੜਾ ਚੁੱਕਣ ਦਾ ਕੰਮ ਉਹ ਇਹ ਨਵੀਂ ਕੰਪਨੀ ਸ਼ੁਰੂ ਕਰੇਗੀ, ਡੋਰ ਟੂ ਡੋਰ ਸ਼ੁਰੂ ਹੋ ਜਾਏਗਾ।
ਜੀ, ਡੋਰ ਟੂ ਡੋਰ ਜਿਹੜਾ ਸਟਾਰਟ ਹੋਇਆ। ਇਹ ਭੱਟੀ ਸਾਹਿਬ, ਦੇਖਣ ਚ ਆਇਆ ਕਿ ਜਿਹੜਾ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਲੋਕਾਂ ਨੇ ਹਰ ਕੋਈ ਗਲੀ ਬਾਜ਼ਾਰ ਦੇ ਨੁੱਕਰ ਹੈ, ਕੋਈ ਖਾਲੀ ਪਲਾਟ ਹੈ, ਈਵਨ ਕਿ ਹੁਣ ਤਾਂ ਰੋਡ ਦੇ ਉੱਪਰ ਕੋਈ ਡਿਵਾਈਡਰ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਕੂੜਾ ਸੁੱਟਣਾ ਸ਼ੁਰੂ ਕਰ ਦਿੱਤਾ, ਕਿਉਂਕਿ ਇਹ ਜੇ ਆਪਾਂ ਸ਼ਹਿਰ ਨੂੰ ਸਵੱਛ ਰੱਖਣਾ ਹੈ, ਸਾਫ਼ ਸੁਥਰਾ ਰੱਖਣਾ ਹੈ, ਤਾਂ ਲੋਕਾਂ ਦਾ ਬੜਾ ਵੱਡਾ ਸਹਿਯੋਗ ਹੈ। ਲੇਕਿਨ ਲੋਕ ਇਸ ਵੱਲ ਧਿਆਨ ਨਹੀਂ ਦੇ ਰਹੇ, ਕਿਉਂਕਿ ਕੂੜੇ ਦੀ ਲਿਫਟਿੰਗ ਚਲੋ ਸ- ਉਹਨਾਂ ਦੀ ਮਜਬੂਰੀ ਹੈ, ਘਰੋਂ ਘਰ ਘਰ ਨੂੰ ਤਾਂ ਨਹੀਂ ਹੋ ਰਹੀ ਜਿਹੜੀ, ਔਰ ਕੂੜਾ ਸੁੱਟਣਾ ਉਹਨਾਂ ਦੀ ਮਜਬੂਰੀ, ਲੇਕਿਨ ਕੋਈ ਜਗ੍ਹਾ ਦੇਖ ਕੇ ਸੁੱਟਣ, ਕੋਈ ਜਿੱਥੇ ਬਣਦਾ ਹੀ ਹੈ ਜਗ੍ਹਾ ਵਾਜਿਬ ਕਿ ਜਾਇਜ਼ ਜਿੱਥੇ ਜਗ੍ਹਾ ਹੈ ਉੱਥੇ ਸੁੱਟਣ, ਨਾ ਕਿ ਹਰ ਜਗ੍ਹਾ ਕੂੜਾ ਸੁੱਟ ਕੇ ਡੰਪ ਬਣਾ ਦਿੱਤਾ ਜਾਵੇ, ਜਿਸ ਨਾਲ ਵਾਤਾਵਰਨ ਜਿੱਥੋਂ ਦਾ ਖਰਾਬ ਹੋ ਰਿਹਾ ਹੈ ਸਰ।
ਅਜੇ ਜੀ, ਅਸੀਂ ਜਦੋਂ ਵੀ ਕੋਈ ਮੁਹਿੰਮ ਚਲਾਉਂਦੇ ਹਾਂ, ਜਦੋਂ ਵੀ ਮੈਂ ਕੁਛ ਅਨਾਉਂਸਮੈਂਟਸ ਕਰਦਾ, ਜਦੋਂ ਵੀ ਲੋਕਾਂ ਨੂੰ ਜਾਗਰੂਕ ਕਰਨਾ ਹੁੰਦਾ, ਕਿਸੇ ਫੰਕਸ਼ਨ 'ਚ ਮੈਂ ਜਾਂਦਾ, ਹਾਲਾਂਕਿ ਮੈਂ ਐਂਕਰਿੰਗ ਕਰਦਾ ਆਪਣੇ ਫੰਕਸ਼ਨਾਂ 'ਚ ਹੀ, ਜਿਹਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ ਕਾਰਪੋਰੇਸ਼ਨ ਦਾ, ਪਰ ਫਿਰ ਵੀ ਮੈਂ ਲੋਕਾਂ ਨੂੰ ਗਾਹੇ ਬਗਾਹੇ ਜਾਗਰੂਕ ਕਰਦਾ ਰਹਿੰਦਾ, ਕਿਉਂਕਿ ਜਿਹੜਾ ਗੰਦ ਪੈਂਦਾ ਸ਼ਹਿਰ 'ਚ, ਇਹਦੇ ਵਾਸਤੇ ਕਾਰਪੋਰੇਸ਼ਨ ਜ਼ਿੰਮੇਵਾਰ ਨਹੀਂ, ਅਸੀਂ ਜ਼ਿੰਮੇਵਾਰ ਹਾਂ।
ਜੀ, ਅਸੀਂ ਲੋਕ ਨੇ ਜੀ।
ਅਸੀਂ ਕਾਰਪੋਰੇਸ਼ਨ ਨੇ ਸਫਾਈ ਕਰਨੀ ਹੈ, ਪਰ ਹੈਰਾਨੀ ਵਾਲੀ ਗੱਲ ਹੈ ਕਿ ਜੇ ਅਸੀਂ ਗੰਦ ਪਾਵਾਂਗੇ ਹੀ ਨਹੀਂ ਤਾਂ ਫ ਸਫਾਈ ਕਰਨ ਦੀ ਲੋੜ ਕੀ ਪਏਗੀ?
ਜੀ।
ਨੋ ਡਾਊਟ ਕਿ ਅਸੀਂ ਸਫਾਈ ਸੇਵਕ ਰੱਖੇ ਹੋਏ ਜਿਹੜੇ ਦਿਨ ਰਾਤ ਕੰਮ ਕਰਦੇ ਆ, ਪਰ ਉਹਨਾਂ ਦਾ ਕੰਮ ਅਸੀਂ ਵਧਾਉਂਦੇ ਹਾਂ ਜਿਹੜੇ ਪੜ੍ਹੇ ਲਿਖੇ ਲੋਕੀ ਹਾਂ। ਅਸੀਂ ਕਾਰਾਂ 'ਚ ਜਾਂਦੇ ਜਾਂਦੇ ਥੋੜ੍ਹਾ ਜਿਹਾ ਸ਼ੀਸ਼ਾ ਥੱਲੇ ਸੁੱਟ ਕੇ ਬਾਹਰ ਛਿਲਕੇ ਵੀ ਸੁੱਟ ਦਿੰਦੇ ਹਾਂ, ਕਾਗਜ਼ ਪੱਤਰ ਵੀ ਸੁੱਟ ਦਿੰਦੇ ਹਾਂ, ਚਿਪਸ ਖਾ ਕੇ ਉਹਦਾ ਰੈਪਰ ਬਾਹਰ ਸੁੱਟ ਦਿੰਦੇ ਹਾਂ, ਬਿਸਕੁਟ ਖਾ ਕੇ ਉਹਦਾ ਰੈਪਰ ਬਾਹਰ ਸੁੱਟ ਦਿੰਦੇ ਹਾਂ।
ਜੀ,
ਅੱਜ ਕੱਲ੍ਹ ਤਾਂ ਜਿਹੜੇ ਟੇਕ ਟੇਕ ਅਵੇ ਲੈ ਕੇ ਜਾਂਦੇ ਆ ਲੋਕੀ, ਇੰਨਾ ਬੁਰਾ ਹਾਲ ਹੈ ਸ਼ਾਮ ਨੂੰ, ਮਤਲਬ ਤੁਸੀਂ ਸੱਤ ਵਜੇ ਤੋਂ ਬਾਅਦ ਅਤੇ ਗਿਆਰਾਂ ਵਜੇ ਤੱਕ ਸਾਰੀਆਂ ਸੜਕਾਂ ਉਹਨਾਂ ਲਿਫਾਫਿਆਂ ਨਾਲ, ਉਹਨਾਂ ਪੈਕ ਜਿਹੜੇ ਖਾਲੀ ਪੈਕ ਉਹਨਾਂ ਨਾਲ ਭਰੇ ਹੁੰਦੇ ਆ।
ਅਕਸਰ ਦੇਖਣ ਜਾਂਦਾ ਸਰ, ਬਿਲਕੁਲ।
ਲੋਕੀ ਨੂਡਲਸ ਖਾਂਦੇ ਆ, ਜੋ ਕਿ ਲੋਕੀ ਚਿਕਨ ਖਾਂਦੇ ਆ, ਸਾਰਾ ਕੁਛ ਬਾਹਰ।
ਈਵਨ ਕਿ ਜਿਹੜੇ ਖਾਲੀ ਬੋਟਲਸ ਹੁੰਦੀਆਂ ਨੇ ਕੋਲਡ ਡਰਿੰਕ ਦੀਆਂ ਜਾਂ ਹੋਰ ਕੋਈ ਪੇਅ ਪਦਾਰਥ ਜਿਹੜੇ,
ਕੋਲਡ ਡਰਿੰਕ ਕਿਉਂ ਜੀ, ਪੇਅ ਪਦਾਰਥ ਸ਼ਰੇਆਮ, ਮੈਂ ਕਹਿੰਦਾ ਜੀ ਬੀਅਰ ਦੀਆਂ ਬੋਤਲਾਂ ਸ਼ਰੇਆਮ ਸਾਨੂੰ ਸੜਕਾਂ 'ਤੇ ਪਈਆਂ ਨਜ਼ਰ ਆਉਣ, ਨੁਕਸਾਨ ਵੀ ਕਰਦੀਆਂ
ਰਾਈਟ, ਜਿਹੜਾ ਨੁਕਸਾਨ ਵੀ ਕਰਦੀਆਂ ਨੇ ਲੋਕ ਨੂੰ, ਕਿਸੇ ਨੂੰ ਸੱਟ ਲੱਗ ਸਕਦੀ ਹੈ, ਕਿਸੇ ਦਾ ਕੋਈ ਟਾਇਰ ਨੂੰ, ਮਤਲਬ ਗੱਡੀ ਦਾ ਨੁਕਸਾਨ ਹੋ ਸਕਦਾ ਜੀ।
ਜੀ। ਸੋ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਸਿਟੀ ਕੇਬਲ ਇੱਕ ਬਹੁਤ ਵਧੀਆ ਫਾਸਟਵੇ ਕੇਬਲ ਘਰ ਘਰ ਤੱਕ ਪਹੁੰਚਦਾ, ਮੈਂ ਇਹ ਜ਼ਰੂਰ ਲੋਕਾਂ ਨੂੰ ਅਪੀਲ ਕਰਾਂਗਾ ਕਿ ਆਪਣੇ ਅੰਦਰ ਥੋੜ੍ਹੀ ਜਿਹੀ ਝਾਤੀ ਮਾਰੀਏ। ਸਰਕਾਰਾਂ ਆਪਣਾ ਕੰਮ ਕਰਨਗੀਆਂ, ਕਿਉਂਕਿ ਅਸੀਂ ਸਰਕਾਰ 'ਚ ਹਾਂ, ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਰਹੀ, ਪਰ ਲੋਕਾਂ ਨੂੰ ਵੀ, ਯਾਨੀ ਸਾਨੂੰ ਵੀ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜਣਾ ਚਾਹੀਦਾ।
ਸਰ, ਇੱਕ ਦੇਖਣ ਚ ਆਇਆ ਕਿ ਜਿਹੜਾ ਆਪੋਜੀਸ਼ਨ ਲੀਡਰ ਨੇ ਕੁਛ ਪਾਰਟੀ ਤੋਂ ਹੋਰ ਪਾਰਟੀਆਂ ਨੂੰ ਰਿਪਰੈਜ਼ੈਂਟ ਕਰਦੇ ਨੇ, ਔਰ ਉਹਨਾਂ ਵੱਲੋਂ ਇੱਕ ਧਰਨੇ ਵੀ ਦਿੱਤੇ ਜਾਂਦੇ ਨੇ ਇਸ ਖਿਲਾਫ ਕਿ ਸ਼ਹਿਰ ਦੀ ਸਫਾਈ ਨਹੀਂ ਹੋ ਰਹੀ, ਕੂੜੇ ਲਿਫਟਿੰਗ ਨਹੀਂ ਹੋ ਰਹੀ, ਔਰ ਹੋਰ ਵੀ ਜਿਹੜੀਆਂ ਕੁਛ ਮੁੱਦਿਆਂ ਨੂੰ ਲੈ ਕੇ, ਉਸ ਬਾਰੇ ਕੀ ਕਹੋਗੇ ਸਰ? ਕਿਉਂਕਿ ਅੱਜ ਵੀ ਮੈਂ ਸੁਣਨ ਚ ਆਇਆ ਕਿ ਕੋਈ ਧਰਨਾ ਲੱਗਾ ਸੀ, ਕਾਰਪੋਰੇਸ਼ਨ ਆਫਿਸ ਘੇਰਿਆ ਗਿਆ ਸੀ ਕਿਸੇ ਪਾਰਟੀ ਦੇ ਨੁਮਾਇੰਦਿਆਂ ਵੱਲੋਂ।
ਹੈਰਾਨੀ ਵਾਲੀ ਗੱਲ ਹੈ ਕਿ ਜਿਹੜੀ ਪਾਰਟੀ ਦੇ ਨੁਮਾਇੰਦਿਆਂ ਵੱਲੋਂ ਇਹ ਘੇਰਿਆ ਗਿਆ, ਉਹਨਾਂ ਨੇ ਦੋ ਹਜ਼ਾਰ ਇੱਕੀ 'ਚ ਟੈਂਡਰ ਟੈਂਡਰ ਕੀਤਾ ਸੀਗਾ, ਉਹਨਾਂ ਨੇ ਹੀ ਅਵਰਦਾ ਨੂੰ ਇਹ ਟੈਂਡਰ ਅਲਾਟ ਕੀਤਾ ਸੀ ਅਤੇ ਉਹਦੇ 'ਚ ਸ਼ਰਤਾਂ ਐਡੀਆਂ ਨਰਮ ਰੱਖੀਆਂ ਕਿ ਕੋਈ ਵੀ ਸਰਕਾਰ, ਕੋਈ ਵੀ ਕਾਰਪੋਰੇਸ਼ਨ ਉਹਨਾਂ ਨੂੰ ਅਸੀਂ ਗਲੋਂ ਨਹੀਂ ਫੜ ਸਕੇ ਇੰਨੀ ਦੇਰ।
ਜੀ,
ਸੋ ਬਾਈ ਅਕਤੂਬਰ ਨੂੰ ਉਹਨਾਂ ਦਾ ਟੈ ਟੈਨਿਓਰ ਖਤਮ ਹੋ ਰਿਹਾ, ਸ਼ੁਕਰ ਕੀਤਾ ਅਸੀਂ, ਅਤੇ ਹੁਣ ਨਵੀਂ ਜਿਹੜੀ ਕੰਪਨੀ ਆਈ ਹੈ ਘਰੋਂ ਘਰੋਂ ਕੂੜਾ ਚੁੱਕੇਗੀ, ਥਾਵਾਂ ਤੁਹਾਨੂੰ ਹਰ ਥਾਂ 'ਤੇ ਸਫਾਈ ਮਿਲੇਗੀ।
ਮਤਲਬ ਵਿਦਇਨ ਲੱਗਦਾ ਕਿ ਹਫਤੇ ਦੇ ਅੰਦਰ ਅੰਦਰ ਇਹ ਕੰਮ ਸ਼ੁਰੂ ਹੋ ਜਾਏਗਾ ਜੀ ਸਰਵਿਸ ਡੋਰ ਟੂ ਡੋਰ?
ਨਹੀਂ, ਹਫ਼ਤਾ ਨਹੀਂ, ਕਿਉਂਕਿ ਹਾਲੇ ਟੈਂਡਰ ਹੋ ਗਿਆ, ਉਸ ਤੋਂ ਬਾਅਦ ਅਪਰੂਵਲ ਵਾਸਤੇ ਚੰਡੀਗੜ੍ਹ ਜਾਣਾ ਹੁੰਦਾ। ਚੰਡੀਗੜ੍ਹੋਂ ਜਦੋਂ ਅਪਰੂਵਲ ਆ ਜਾਏਗੀ, ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ, ਆਉਂਦਿਆਂ ਹੀ ਫਿਰ ਵਰਕ ਆਰਡਰ ਹੋ ਜਾਏਗਾ ਅਤੇ ਨਾਲ ਹੀ ਕੰਮ ਸ਼ੁਰੂ ਹੋ ਜਾਏਗਾ।
ਸੋ ਭੱਟੀ ਸਾਹਿਬ ਨੇ ਬੜਾ ਅੱਛੀਆਂ ਗੱਲਾਂ ਦੱਸੀਆਂ ਨੇ ਔਰ ਲੋਕਾਂ ਨੂੰ ਇੱਕ ਮੈਸੇਜ ਵੀ ਦਿੱਤਾ ਹੈ ਕਿ ਸ਼ਹਿਰ ਦੀ ਸਾਫ਼ ਸਫਾਈ ਨੂੰ ਜੇ ਰੱਖਣਾ ਤਾਂ ਆਪਣੇ ਘਰ ਤੋਂ ਸ਼ੁਰੂਆਤ ਕਰੀਏ, ਲੇਕਿਨ ਘਰ ਦੇ ਵਿੱਚ ਉਹ ਇਹ ਨਹੀਂ ਕਿ ਕੂੜਾ ਚੁੱਕ ਕੇ ਇਕੱਠਾ ਕਰਕੇ ਸੜਕ 'ਤੇ ਸੁੱਟ ਦਿੱਤਾ ਜਾਵੇ ਜਾਂ ਕਿਸੇ ਦੇ ਦਰਵਾਜ਼ੇ ਅੱਗੇ, ਕਿਸੇ ਦੇ ਗੇਟ ਅੱਗੇ। ਕੱਲ੍ਹ ਦੇਖਣ 'ਚ ਆਇਆ ਭੱਟੀ ਸਾਹਿਬ, ਮੈਂ ਇੱਕ ਸਟੋਰੀ ਵੀ ਕੀਤੀ ਹੈ ਜੀ ਕਿਤੇ ਦੀ ਕਵਰੇਜ, ਕਿਸੇ ਦਾ ਫੋਨ ਆਇਆ ਸੀ, ਸੰਪਰਕ ਕੀਤਾ ਉਹਨਾਂ ਸਾਡੇ ਨਾਲ ਫਾਸਟ ਨਿਊਜ਼ ਨਾਲ। ਕਿਸੇ ਦੀ ਦੁਕਾਨ ਹੈ, ਦੁਕਾਨ ਦੇ ਅੱਗੇ ਲੋਕ ਕੂੜਾ ਸੁੱਟੀ ਜਾਂਦੇ ਢੀਠਾਂ ਵਾਂਗੂ, ਅਤੇ ਉਹ ਇੱਕ ਬਹੁਤ ਮਾੜੀ ਗੱਲ ਹੈ। ਇਹਦੇ ਬਾਰੇ ਵੀ ਕੀ ਕਹੋਗੇ?
ਇਹ ਲੜਾਈ ਲੜਾਈ ਦਾ ਲੜਾਈ ਦਾ ਕਾਰਨ ਵੀ ਬਣਦਾ। ਬਹੁਤ ਸਾਰੀਆਂ ਸ਼ਹਿਰ 'ਚ ਜਿਹੜੀਆਂ ਲੜਾਈਆਂ ਝਗੜੇ ਛੋਟੇ ਮੋਟੇ ਹੁੰਦੇ ਆ, ਆਪਸ 'ਚ ਦੁਕਾਨਦਾਰ ਲੜਦੇ ਆ, ਘਰਾਂ 'ਚ ਜਿਹੜੀਆਂ ਲੜਾਈਆਂ ਹੁੰਦੀਆਂ, ਵਜ੍ਹਾ ਕੂੜਾ ਸੁੱਟਣਾ ਹੁੰਦਾ।
ਵਜ੍ਹਾ ਵਜ੍ਹਾ ਕੂੜਾ ਸੁੱਟਣਾ
ਸੋ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਆਪੋ ਆਪਣੇ ਘਰਾਂ 'ਚ ਡਸਟਬਿਨ ਲਾਓ, ਆਪਣਾ ਕੂੜਾ ਡਸਟਬਿਨ 'ਚ ਰੱਖੋ, ਸਾਡੀਆਂ ਗੱਡੀਆਂ ਆਉਣਗੀਆਂ ਅਤੇ ਉਹ ਤੁਹਾਡਾ ਕੂੜਾ ਚੁੱਕ ਕੇ ਲੈ ਕੇ ਜਾਣਗੀਆਂ।
ਜੀ। ਸਰ, ਬੜੀ ਅੱਛੀਆਂ ਗੱਲਾਂ ਨੇ ਭੱਟੀ ਸਾਹਿਬ ਦੀਆਂ। ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਿੱਚ ਇਹਨਾਂ ਦਾ ਸਹਿਯੋਗ ਤਾਂ ਹੈ, ਕਾਰਪੋਰੇਸ਼ਨ ਵੀ ਆਪਣੀਆਂ ਪੂਰੇ ਐਫਰਟਸ ਕਰ ਰਹੀ ਨੇ, ਕੋ ਉਹਦੇ ਕਰਮਚਾਰੀ ਨੇ, ਉਹਦੇ ਅਧਿਕਾਰੀ ਨੇ ਲੱਗੇ ਨੇ, ਮੇਅਰ ਸਾਹਿਬ ਨੇ ਜਾਂ ਚੇਅਰਮੈਨ ਇੰਪਰੂਵਮੈਂਟ ਟਰਸਟ ਕਰਮਜੀਤ ਸਿੰਘ ਰਿੰਟੂ ਜੀ ਨੇ ਔਰ ਐਮ ਐਲ ਏ ਵੀ ਆਪਣੇ ਆਪਣੇ ਪੱਧਰ 'ਤੇ ਲੱਗੇ ਨੇ, ਲੇਕਿਨ ਲੋਕਾਂ ਦਾ ਵੀ ਫਰਜ਼ ਬਣਦਾ ਹੈ, ਭੱਟੀ ਸਾਹਿਬ ਦਾ ਵੀ ਇਹੋ ਕਹਿਣਾ ਹੈ ਕਿ ਉਹ ਵੀ ਆਪਣਾ ਪੂਰਾ ਸਹਿਯੋਗ ਦੇਣ। ਸ਼ਹਿਰ ਨੂੰ ਸਾਫ਼ ਸੁਥਰਾ, ਗੁਰੂ ਨਗਰੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ, ਵਰਲਡ ਫੇਮਸ ਨਗਰੀ ਹੈ, ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਇਸ ਨੂੰ ਸਾਫ਼ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਸੋ ਭੱਟੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
Thank you very much, ਤੁਸੀਂ ਸਾਡੇ ਘਰ ਆਏ, ਇਹ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ, ਇਹ ਲੋਕਾਂ ਤੱਕ ਜਿਹੜੀ ਗੱਲ ਪਹੁੰਚਣੀ ਚਾਹੀਦੀ ਸੀ ਉਹ ਪਹੁੰਚੇ, ਮੈਂ ਇਸੇ ਗੱਲ ਦੀ ਦੁਆ ਕਰਦਾ।
Thank you Bhatti ਸਾਹਿਬ ਔਰ ਸਾਰੇ ਦਰਸ਼ਕਾਂ ਦਾ ਧੰਨਵਾਦ ਜੀ। ਧਿਆਨ ਦਿਓ, ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ। ਭੱਟੀ ਸਾਹਿਬ ਦੀਆਂ ਗੱਲਾਂ 'ਤੇ ਜ਼ੋਰ ਜ਼ਰੂਰ ਗੌਰ ਕਰੋ, ਕਿਉਂਕਿ ਇਹ ਨਿਊਜ਼ ਸਾਡੀ ਅੱਜ ਚੱਲੇਗੀ, ਕੱਲ੍ਹ ਚੱਲੇਗੀ, ਲੇਕਿਨ ਇਹ ਤੁਹਾਨੂੰ ਚੌਵੀ ਘੰਟੇ ਜਿਹੜਾ ਹੈ ਚੌਂਕਾਂ ਦੇ ਵਿੱਚ ਜਿਹੜੀਆਂ ਰੈੱਡ ਲਾਈਟ ਹੁੰਦੇ ਨੇ, ਜਿਹੜੀਆਂ ਸਿਗਨਲ, ਉਹਨਾਂ ਦੇ ਉੱਤੇ ਤੁਸੀਂ ਖੜ੍ਹੇ ਹੁੰਦੇ ਹੋ ਕੁਛ ਦੇਰ ਲਈ, ਜਦੋਂ ਰੈੱਡ ਲਾਈਟ ਹੁੰਦੀ ਹੈ, ਉੱਥੇ ਜਿਹੜਾ ਮੈਸੇਜ ਚੱਲ ਰਿਹਾ ਭੱਟੀ ਸਾਹਿਬ ਦੀ ਆਵਾਜ਼ 'ਚ ਤੁਹਾਨੂੰ ਦੱਸ ਚੁੱਕੇ ਹਾਂ ਜੀ, ਉਹਦੇ ਵੱਲ ਵੀ ਗੌਰ ਕਰੋ ਔਰ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ। ਫਾਸਟਵੇ ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।